ਐਨੀ ਇਹਨਾਂ ਨੇ ਧੂੰ ਪਾਈ, ਉਹ ਛੱਡ ਗੱਲਾਂ ਦਿਓ। ਉਹ ਦੇਖੋ ਜੀ, ਉਹ ਉਹਨੂੰ ਨਹੀਂ ਸਾਈਡ ਦੇਗਾ ਤੇ ਉਹ ਕੱਢਣ ਨਹੀਂ ਦਊਗਾ ਉਹਨੂੰ ਬੱਸ ਅੱਗੇ। ਖੁੰਦਕਬਾਜ਼ੀ ਜਿਹੜੀ ਹੈ, ਇਹ ਡਰਾਈਵਰਾਂ ਦੀ ਤਾਂ ਹੋ ਸਕਦੀ ਆ, ਜਿਹੜੇ ਵਿੱਚ ਸਵਾਰੀਆਂ ਬੈਠੀਆਂ ਉਹਨਾਂ ਦਾ ਕੀ ਕਸੂਰ ਹੈਗਾ? ਤੁਸੀਂ ਹੌਰਨ ਸੁਣ ਸਕਦੇ ਆ, ਹੌਰਨ ਬਿਨਾਂ ਗੱਲ ਤੋਂ ਵੱਜ ਰਿਹਾ ਹੌਰਨ। ਆ ਮੇਰੀ ਉਹ ਵਾਲੇ ਅੰਕਲ ਜੀ ਨੂੰ ਰਿਕੁਐਸਟ ਆ, ਜਿਹੜੇ ਆਪਣੇ police ਮੁਲਾਜ਼ਮ ਹੈਗੇ, ਬਹੁਤ ਵਧੀਆ ਕੰਮ ਕਰ ਰਹੇ, ਜਿਹੜੇ ਲੋਕਾਂ ਦੇ ਘਰ ਜਾ ਜਾ ਕੇ ਗਿਫਟ ਦਿੰਦੇ ਆ, ਤੇ ਉਹਨਾਂ ਨੂੰ ਇੱਕ ਰਿਕੁਐਸਟ ਆ ਕਿ ਇਹਨਾਂ ਨੂੰ ਵੀ ਗਿਫਟ ਦਿੱਤਾ ਜਾਣਾ ਚਾਹੀਦਾ। ਜਿਹੜੇ ਰੋਂਗ ਡਰਾਈਵਿੰਗ ਕਰ ਰਹੇ ਆ, ਇੰਨੀ ਰਫ ਗੱਡੀ ਚਲਾ ਰਹੇ ਆ, ਛੱਡ ਗੱਲਾਂ ਦਿਓ ਤੁਸੀਂ। ਹੁਸ਼ਿਆਰਪੁਰ ਤੋਂ ਬੱਸਾਂ ਨਿਕਲੀਆਂ ਇਹ, ਇਹਨਾਂ ਨੂੰ ਵੀ ਦਿੱਤਾ ਜਾਵੇ ਗਿਫਟ, ਜੋ ਇਹਨਾਂ ਨੂੰ ਪਤਾ ਲੱਗੇ ਕਿ ਰਫ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਆ ਜੀ ਦੋ ਬੱਸਾਂ ਆ ਜੀ, ਇੱਕ SMT ਬੱਸ ਆ ਤੇ ਦੂਜੀ ਹੈਗੀ ਆ ਦੁਆਬਾ ਵਾਲਿਆਂ ਦੀ। ਇਹ ਬੰਦੇ ਇੰਨੇ ਰੋਂਗ ਚਲਾ ਰਹੇ ਆ ਤੇ ਮਸੀਂ ਪਿੱਛੇ ਇੱਕ ਹਾਦਸਾ ਹੋਣੋਂ ਬਚਿਆ ਆ। ਤੁਹਾਡੇ ਸਾਹਮਣੇ ਦੇਖਿਓ ਕਿ ਕਿੱਦਾਂ ਬੱਸਾਂ ਚਲਾਉਣ ਲੱਗੇ ਹੋਏ, ਰੇਸਾਂ ਲਾਈਆਂ ਹੋਈਆਂ ਜੀ। ਉਹਨੂੰ ਇਹ ਆ ਕਿ ਮੈਂ ਇਹ ਤੋਂ ਮੂਹਰੇ ਚੱਲ ਜਾਵਾਂ, ਉਹਨੂੰ ਇਹ ਆ ਜੀ ਮੈਂ ਇਹ ਤੋਂ ਮੂਹਰੇ ਚੱਲ ਜਾਵਾਂ। ਇੰਨੀਆਂ ਵਿੱਚ ਸਵਾਰੀਆਂ ਆ ਤੇ ਜਿਹੜਾ ਹਾਦਸਾ ਹੋ ਸਕਦਾ ਆ। ਜਿਹੜੀ ਬੱਸ ਦੀ ਸਪੀਡ ਲਿਮਿਟ ਹੈ, ਉਹ ਓਵਰ ਹੈ ਜੀ। ਔਰ ਕੋਈ ਹੌਰਨ ਤੋਂ ਹੱਥ ਹੀ ਨਹੀਂ ਚੱਕਦੇ। ਓਏ ਹੋਏ ਹੋਏ। ਔਰ ਕੋਈ ਕਿੱਦਾਂ ਰੇਸਾਂ ਲਾਈਆਂ ਪਈਆਂ ਪੂਰੀਆਂ। ਉਹਨੂੰ ਇਹ ਆ ਮੈਂ ਇਹ ਤੋਂ ਅੱਗੇ ਕੱਢ ਲਵਾਂ, ਉਹਨੂੰ ਇਹ ਆ ਮੈਂ ਇਹ ਤੋਂ ਅੱਗੇ ਕੱਢ ਲਵਾਂ। ਸਵਾਰੀਆਂ ਅੱਗੋਂ ਚੱਕਣ ਦੀ ਚੱਕਰ ਦੇ ਵਿੱਚ, ਇੰਨੇ ਕੁ ਚੱਕਰ ਦੇ ਵਿੱਚ ਜਿਹੜਾ ਹੈਗਾ, ਇਹ ਕਿੰਨੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਆ।